ਗੁਰੂ ਨਾਨਕ ਦੇਵ ਜੀ ਦੇ ਕੰਠ ਤੋਂ ਜੋ ਪਹਿਲਾ ਬ੍ਰਹਮਵਾਕ ਪ੍ਰਗਟ ਹੋਇਆ ਹੈ, ਇੱਕ ਇੱਕ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਇੱਕ ਤੋਂ ਆਰੰਭ ਹੁੰਦੀ ਹੈ। ਸੰਸਾਰ ਦੇ ਵਾਹਿਦ ਗ੍ਰੰਥ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਜਿਨ੍ਹਾਂ ਦਾ ਬੋਲ ਇੱਕ ਤੋਂ ਆਰੰਭ ਹੁੰਦਾ ਹੈ। ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੂਲ ਸੰਦੇਸ਼ ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਚੋਂ ਇੱਕ ਨੂੰ ਲੱਭਣਾ ਔਰ ਉਸੇ ਇੱਕ ਨੂੰ ਅਨੇਕਤਾ ਦੇ ਵਿੱਚ ਨਿਰੂਪਣ ਕਰਨਾ, ਬਸ ਇਹੀ ਧਰਮ ਹੈ, ਇਹੀ ਧਰਮ ਹੈ, ਇਹੀ ਧਰਮ ਹੈ। ਉਸ ਇੱਕ ਦੇ ਨਾਂ ਤੇ ਏਕਤਾ ਹੋ ਸਕਦੀ ਹੈ, ਮਜ਼ਹਬ ਦੇ ਨਾਂ ਤੇ ਨਹੀਂ, ਜ਼ਾਤ ਦੇ ਨਾਮ ਤੇ ਨਹੀਂ, ਮੁਲਕ ਦੇ ਨਾਮ ਤੇ ਨਹੀਂ, ਨਸਲ ਦੇ ਨਾਮ ਤੇ ਨਹੀਂ। ਨਸਲਾਂ ਅਲੱਗ-ਅਲੱਗ ਨੇ, ਮੁਲਕ ਅਲੱਗ-ਅਲੱਗ ਨੇ, ਜ਼ਾਤ ਪਾਤ ਅਲੱਗ-ਅਲੱਗ ਹੈ, ਮਜ਼ਹਬ ਅਲੱਗ-ਅਲੱਗ ਹੈ, ਪਰਮਾਤਮਾ ਅਲੱਗ-ਅਲੱਗ ਨਹੀਂ। ਜੈਸੇ ਸੂਰਜ ਸਾਰੀ ਪ੍ਰਿਥਵੀ ਦਾ ਸਾਂਝਾ ਹੈ, ਇਸ ਵਾਸਤੇ ਸੂਰਜ ਦੇ ਨਾਮ ਅਨੇਕਾਂ ਹੋ ਸਕਦੇ ਨੇ। ਸੂਰਜ ਨੂੰ ਸੂਰਜ ਕਹਿੰਦੇ ਨੇ, ਭਾਨ ਕਹਿੰਦੇ ਨੇ, ਰਵੀ ਕਹਿੰਦੇ ਨੇ, ਖੁਰਸ਼ੀਦ ਕਹਿੰਦੇ ਨੇ, ਆਫਤਾਬ ਕਹਿੰਦੇ ਨੇ, ਸਨ ਕਹਿੰਦੇ ਨੇ। ਲੇਕਿਨ ਕੋਈ ਸੂਰਜ ਚਾਈਨੀਜ਼ ਨਹੀਂ ਹੈ, ਜੈਪਨੀਜ਼ ਨਹੀਂ ਹੈ, ਹਿੰਦੁਸਤਾਨੀ ਨਹੀਂ ਹੈ, ਪਾਕਿਸਤਾਨੀ ਨਹੀਂ ਹੈ। ਸੂਰਜ ਅਮਰੀਕਨ ਨਹੀਂ ਹੈ। ਸੂਰਜ ਸੂਰਜ ਹੈ ਔਰ ਸਾਰਿਆਂ ਦਾ ਹੈ। ਜਿਸ ਨੂੰ ਵੰਡਿਆ ਜਾ ਸਕੇ ਉਹ ਇੱਕ ਦੀਪਕ ਹੋਵੇਗਾ, ਸੂਰਜ ਨਹੀਂ ਹੈ। ਔਰ ਜੋ ਸੂਰਜ ਹੈ ਉਹ ਵੰਡਿਆ ਨਹੀਂ ਜਾ ਸਕਦਾ। ਜੋ ਪਰਮਾਤਮਾ ਹੈ ਉਹ ਸਿਰਫ ਮੇਰਾ ਨਹੀਂ ਹੈ, ਔਰ ਜੋ ਸਿਰਫ ਮੇਰਾ ਹੀ ਹੈ ਉਹ ਪਰਮਾਤਮਾ ਵੀ ਨਹੀਂ ਹੈ। ਉਹ ਤੇ ਸਾਰਿਆਂ ਦਾ ਹੈ, ਸਾਰਿਆਂ ਦਾ ਹੈ। ਉਸ ਦੇ ਨਾਮ ਅਲੱਗ ਹੋ ਸਕਦੇ ਨੇ, ਜੈਸੇ ਕਿ ਸਤਿਗੁਰ ਆਪ ਕਹਿੰਦੇ ਨੇ, ਕੋਈ ਬੋਲੇ ਰਾਮ ਰਾਮ ਕੋਈ ਖੁਦਾ ਹੈ, ਕੋਈ ਸੇਵੇ ਗੁਸਾਈਆਂ ਕੋਈ ਅੱਲਾ। ਕੋਈ ਅੱਲਾ ਕਹਿੰਦਾ ਹੈ, ਕੋਈ ਗੁਸਾਈ ਕਹਿੰਦਾ ਹੈ, ਕੋਈ ਰਾਮ ਕਹਿੰਦਾ ਹੈ, ਕੋਈ ਰਹੀਮ ਕਹਿੰਦਾ ਹੈ, ਕੋਈ ਮਾਧੋ ਕਹਿੰਦਾ ਹੈ, ਕੋਈ ਮਧਸੂਦਨ ਕਹਿੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਬਹੁਤ ਸਾਰੇ ਨਾਮਾਂ ਦਾ ਜ਼ਿਕਰ ਕੀਤਾ ਹੈ। ਪ੍ਰਭੂ ਜੂ ਤੋਕੇ ਲਾਜ ਹਮਾਰੀ, ਨੀਲਕੰਠ ਨਰਹਰ ਨਾਰਾਇਣ ਨੀਲ ਬਸਨ ਬਨਵਾਰੀ। ਪਰਮ ਪੁਰਖ ਪਰਮੇਸ਼ਰ ਸੁਆਮੀ ਪਾਵਨ ਪਵਨ ਆਹਾਰੀ। ਮਾਧੋ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੀ। ਨਿਰਬਿਕਾਰ ਨਿਰਜੁਰ ਨਿੰਦਰਾ ਬਿਨ ਨਿਰਬਿਕ ਨਰਕ ਨਿਵਾਰੀ। ਕਿਰਪਾ ਸਿੰਧ ਕਾਲ ਤ੍ਰੈਦਰਸੀ ਕੁਕਿਕ ਪਨਾਸਨ ਕਾਰੀ। ਧਨਰਪਾਨ ਧ੍ਰਿਤਮਾਨ ਧਰਾਧਰ ਅਨਬਿਕਾਰ ਸਧਾਰੀ। ਹਉ ਮਤ ਮੰਦ ਚਰਨ ਸਰਨਾਗਤ ਕਰ ਗਏ ਲੈ ਉਬਾਰੀ। ਇੱਕ ਇੱਕ ਪੰਕਤੀ ਦੇ ਵਿੱਚ 10-10 ਨਾਮਾਂ ਦਾ ਜ਼ਿਕਰ, ਗੁਣਗਾਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤਾ ਹੈ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆ ਕਹਿੰਦੇ ਨੇ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਜਿਤਨੇ ਵੀ ਤੇਰੇ ਨਾਮ ਨੇ ਐ ਸੂਰਜ, ਤੈਨੂੰ ਰਵੀ ਕਹਿੰਦੇ ਨੇ ਠੀਕ ਹੈ, ਤੈਨੂੰ ਭਾਨ ਕਹਿੰਦੇ ਨੇ ਕੁਰਬਾਨ, ਤੈਨੂੰ ਖੁਰਸ਼ੀਦ ਕਹਿੰਦੇ ਨੇ, ਤੈਨੂੰ ਆਫਤਾਬ ਕਹਿੰਦੇ ਨੇ, ਤੈਨੂੰ ਸਨ ਕਹਿੰਦੇ ਨੇ, ਅਸੀਂ ਕੁਰਬਾਨ ਜਾਂਦੇ ਹਾਂ। ਤੈਨੂੰ ਅੱਲਾ ਕਹਿੰਦੇ ਨੇ, ਤੈਨੂੰ ਰਾਮ ਕਹਿੰਦੇ ਨੇ, ਤੈਨੂੰ ਰਹੀਮ ਕਹਿੰਦੇ ਨੇ, ਤੈਨੂੰ ਭਗਵਾਨ ਕਹਿੰਦੇ ਨੇ, ਤੈਨੂੰ ਵਾਹਿਗੁਰੂ ਕਹਿੰਦੇ ਨੇ, ਤੈਨੂੰ ਕਰਤਾਰ ਕਹਿੰਦੇ ਨੇ, ਤੈਨੂੰ ਸਤਨਾਮ ਕਹਿੰਦੇ ਨੇ। ਹੇ ਪਰਿਪੂਰਨ ਪ੍ਰਮਾਤਮਾ, ਅਸੀਂ ਸਾਰੇ ਹੀ ਨਾਮਾਂ ਤੋਂ ਕੁਰਬਾਨ ਜਾਂਦੇ ਹਾਂ। ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਇਹ ਦੁਨੀਆ ਦਾ ਪਹਿਲਾ ਪੈਗੰਬਰੀ ਪੁਰਸ਼ ਹੈ ਜਿਹਦੀ ਬਾਣੀ ਇੱਕ ਤੋਂ ਆਰੰਭ ਹੁੰਦੀ ਹੈ, ਜਿਹਦਾ ਗਿਆਨ ਇੱਕ ਤੋਂ ਆਰੰਭ ਹੁੰਦਾ ਹੈ। ਔਰ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਇੱਕ, ਇੱਕ ਓੰਕਾਰ, ਉਹ ਇੱਕ ਹੀ ਓੰਕਾਰ ਹੈ, ਉਸ ਤੋਂ ਉਤਪਤੀ ਪਾਲਣਾ ਨਾਸ ਹੋ ਰਿਹਾ। ਉਸ ਇੱਕ ਨਾਲ ਜੁੜਨਾ ਤੇ ਜੋੜਨਾ, ਬਸ ਸਾਰੀ ਜ਼ਿੰਦਗੀ ਗੁਰੂ ਨਾਨਕ ਦਾ ਇਹੀ ਚਲਨ ਰਿਹਾ ਹੈ। ਸੁਲਤਾਨਪੁਰ ਦਾ ਨਵਾਬ ਘੋੜੇ ਤੋਂ ਉਤਰ ਕੇ ਕਹਿੰਦਾ ਹੈ, ਨਾਨਕ ਜੀ ਤੁਸੀਂ ਕਹਿੰਦੇ ਹੋ ਅੱਲਾ ਤੇ ਰਾਮ ਇੱਕ ਹੈ। ਤੋ ਮਹਾਰਾਜ ਕਹਿੰਦੇ ਨੇ, ਇਸ ਵਿੱਚ ਸ਼ੱਕ ਕੀ ਹੈ? ਇੱਕ ਹੈ, ਨਾਮ ਅਲੱਗ-ਅਲੱਗ ਨੇ, ਇੱਕ ਹੈ। ਤੋ ਨਵਾਬ ਕਹਿੰਦਾ ਜੇ ਇੱਕ ਹੀ ਹੈ ਤੇ ਇਸ਼ਾ ਦੀ ਨਮਾਜ਼ ਦਾ ਵਕਤ ਹੋ ਗਿਆ ਹੈ, ਅਜ਼ਾਨ ਹੋ ਚੁੱਕੀ ਹੈ, ਚਲੋ ਸਾਡੇ ਨਾਲ ਨਮਾਜ਼ ਪੜ੍ਹੋ। ਗੁਰੂ ਨਾਨਕ ਦੇਵ ਜੀ ਮਹਾਰਾਜ ਜੋੜਾ ਪਹਿਨ ਕੇ, ਜੁੱਤੀ ਪਹਿਨ ਕੇ ਕਹਿਣ ਲੱਗੇ ਚਲੋ, ਖੜੇ ਹੋ ਗਏ। ਦਰਅਸਲ ਅੱਜ ਤੱਕ ਨਵਾਬ ਦਾ ਕਮਜ਼ੋਰ ਬੰਦਿਆਂ ਨਾਲ ਪਾਲਾ ਪਿਆ ਸੀ, ਕਿਸੇ ਅਧਿਆਤਮਕ ਬਲੀ ਨਾਲ ਪਾਲਾ ਨਹੀਂ ਪਿਆ ਸੀ। ਹੈਰਾਨ ਹੋ ਗਏ, ਇਹ ਤੇ ਖੜੇ ਹੋ ਗਏ, ਇਹ ਤੇ ਨਾਲ ਚੱਲਣ ਨੂੰ ਰਾਜ਼ੀ ਹੋ ਗਏ ਨੇ। ਪਹੁੰਚ ਗਏ ਮਸਜਿਦ ਦੇ, ਸ਼ਾਹੀ ਮਸਜਿਦ ਜੋ ਨਵਾਬ ਦੀ ਬਣਾਈ ਹੋਈ ਸੀ। ਕੁਝ ਅਹਿਲਕਾਰ ਨੇ, ਇਮਾਮ ਹੈ, ਨਵਾਬ ਆਪ ਹੈ, ਔਰ ਗੁਰੂ ਨਾਨਕ ਵੀ ਲਾਈਨ ਦੇ ਵਿੱਚ ਖੜੇ ਹੋ ਗਏ। ਇਸ਼ਾ ਦੀ ਨਮਾਜ਼ ਰਾਤ ਨੂੰ ਜੋ ਪੜ੍ਹਦੇ ਨੇ, ਸੂਰਜ ਦੇ ਡੁੱਬਦਿਆਂ ਜੋ ਪੜ੍ਹਦੇ ਨੇ, ਇੱਕ ਫਜਰ ਦੀ ਨਮਾਜ਼, ਅਸਰ ਦੀ ਨਮਾਜ਼, ਜ਼ੋਹਰ ਦੀ ਨਮਾਜ਼, ਮਗਰਬ ਦੀ ਨਮਾਜ਼, ਔਰ ਫਿਰ ਜੋ ਪੜ੍ਹਦੇ ਨੇ ਇਸ਼ਾ ਦੀ ਨਮਾਜ਼। ਸਾਰੇ ਸੁਲਤਾਨਪੁਰ ਵਿੱਚ ਖਬਰਾਂ ਪਹੁੰਚ ਗਈਆਂ, ਨਾਨਕ ਜੀ ਨਮਾਜ਼ ਪੜ੍ਹਨ ਨੂੰ ਚਲੇ ਨੇ ਨਵਾਬ ਦੀ ਮਸਜਿਦ ਵਿੱਚ। ਭੈਣ ਨਾਨਕੀ ਹੱਸ ਪਈ, ਉਹ ਰਮਜ਼ ਨੂੰ ਜਾਣਦੀ ਸੀ, ਉਹ ਨਾਨਕ ਦੇ ਕੌਤਕਾਂ ਨੂੰ ਜਾਣਦੀ ਸੀ, ਹੱਸ ਪਈ। ਇਮਾਮ ਨੇ ਨਮਾਜ਼ ਸ਼ੁਰੂ ਕੀਤੀ, ਸਾਰੇ ਸਜਦੇ ਦੇ ਚ ਲੀਨ ਹੋਏ, ਪਰ ਗੁਰੂ ਨਾਨਕ ਖੜੇ ਰਹੇ। ਥੋੜੀ ਜਿਹੀਆਂ ਅੱਖਾਂ ਖੋਲ ਕੇ ਨਵਾਬ ਨੇ ਦੇਖਿਆ ਗੁਰੂ ਨਾਨਕ ਬਾਰ-ਬਾਰ ਸਜਦਾ ਨਹੀਂ ਕਰ ਰਹੇ, ਖੜੇ ਨੇ, ਨਮਾਜ਼ ਨਹੀਂ ਪੜ੍ਹ ਰਹੇ।
ਨਮਾਜ਼ ਦੀ ਸੰਪੂਰਨਤਾ ਤੋਂ ਬਾਅਦ ਸੁਲਤਾਨਪੁਰ ਦਾ ਨਵਾਬ ਕਹਿੰਦਾ ਹੈ, ਸਭ ਗੱਲਾਂ ਹੀ ਗੱਲਾਂ ਨੇ, ਰਾਮ ਤੇ ਅੱਲਾ ਇੱਕੋ ਹੈ, ਰਾਮ ਤੇ ਅੱਲਾ ਇੱਕੋ ਹੈ। ਤੁਸੀਂ ਕਿਹਾ ਸੀ ਸਾਡੇ ਨਾਲ ਨਮਾਜ਼ ਪੜ੍ਹੋਗੇ, ਤੁਸੀਂ ਨਹੀਂ ਪੜ੍ਹੀ, ਨਹੀਂ ਪੜ੍ਹੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਵਾਬ ਸਾਹਿਬ, ਅਸੀਂ ਆਪਣੇ ਵਾਅਦੇ ਤੇ ਕਾਇਮ ਹਾਂ। ਤੁਹਾਡੇ ਨਾਲ ਨਮਾਜ਼ ਪੜ੍ਹਨੀ ਸੀ, ਪਰ ਤੁਸੀਂ ਕਾਬਲ ਦੇ ਵਿੱਚ ਘੋੜੇ ਖਰੀਦ ਰਹੇ ਸੀ, ਮੈਂ ਘੋੜੇ ਨਹੀਂ ਖਰੀਦਣੇ, ਨਹੀਂ ਖਰੀਦਣੇ। ਨਵਾਬ ਨੇ ਦੋ ਬੰਦੇ ਭੇਜੇ ਸਨ ਕਾਬਲ ਦੇ ਵਿੱਚ ਘੋੜੇ ਖਰੀਦਣ ਲਈ। ਕਾਬਲ ਪ੍ਰਾਚੀਨ ਕਾਲ ਤੋਂ ਘੋੜਿਆਂ ਦੀ ਮੰਡੀ ਰਿਹਾ। ਸਾਵਣ ਭਾਦਰੋਂ ਦੇ ਮਹੀਨੇ 'ਚ ਬਹੁਤ ਵੱਡੀ ਮੰਡੀ ਲੱਗਦੀ ਹੈ। ਛੇਵੇਂ ਪਾਤਸ਼ਾਹ ਨੂੰ ਵੀ ਜਦ ਘੋੜਿਆਂ ਦੀ ਲੋੜ ਸੀ, ਆਪਨੇ ਭਾਈ ਗੁਰਦਾਸ ਦੇ ਨਾਲ ਪੰਜ ਸਿੰਘਾਂ ਨੂੰ ਕਾਬਲ ਭੇਜਿਆ ਸੀ। ਖੁਰਾਸਾਨ ਦੇ ਘੋੜੇ, ਈਰਾਨ ਦੇ ਘੋੜੇ, ਇਰਾਕ ਦੇ ਘੋੜੇ, ਤੁਰਕਮੇਨਿਸਤਾਨ ਦੇ ਘੋੜੇ, ਉਜ਼ਬੇਕਿਸਤਾਨ ਦੇ ਘੋੜੇ ਔਰ ਅਫਗਾਨਿਸਤਾਨ ਦੇ ਚੰਗੀ ਨਸਲ ਦੇ ਘੋੜੇ ਕਾਬਲ ਦੀ ਮੰਡੀ ਵਿੱਚ ਸਾਲ ਦੇ ਸਾਲ ਵਿਕਣ ਨੂੰ ਆਉਂਦੇ ਨੇ। ਨਵਾਬ ਨੇ ਦੋ ਬੰਦੇ ਭੇਜੇ ਸਨ ਘੋੜੇ ਖਰੀਦਣ ਲਈ। ਮਨ ਘੋੜਿਆਂ ਦੇ ਸੀ ਬਈ ਲਿਆ ਰਹੇ ਹੋਣੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਵਾਬ ਸਾਹਿਬ, ਅਸੀਂ ਤੁਹਾਡੇ ਨਾਲ ਨਮਾਜ਼ ਪੜ੍ਹਨੀ ਸੀ, ਤੁਸੀਂ ਕਾਬਲ ਦੇ ਵਿੱਚ ਘੋੜੇ ਖਰੀਦਣ ਗਏ ਸੀ, ਮੈਂ ਨਹੀਂ ਘੋੜੇ ਖਰੀਦਣੇ। ਬੜਾ ਸ਼ਰਮਸਾਰ ਹੋਇਆ ਨਵਾਬ। ਦਰਅਸਲ ਪ੍ਰਭੂ ਦੀ ਬੰਦਗੀ ਤੇ ਕੋਈ ਕੋਈ ਕਰਦਾ ਹੈ, ਕਿਸੇ ਦਾ ਮਨ ਪ੍ਰਭੂ ਨਾਲ ਜੁੜਦਾ ਹੈ, ਨਹੀਂ ਤੇ ਹਰ ਬੰਦਾ ਆਪਣੇ ਘੋੜੇ ਖਰੀਦਣ ਜਾਂਦਾ ਹੈ, ਕੋਈ ਮੰਦਰਾਂ ਦੇ ਵਿੱਚ, ਕੋਈ ਮਸਜਿਦਾਂ 'ਚ, ਕੋਈ ਗੁਰਦੁਆਰੇ 'ਚ, ਕੋਈ ਚਰਚ ਦੇ ਵਿੱਚ। ਆਪਣੇ ਆਪਣੇ ਘੋੜੇ ਖਰੀਦਦੇ ਨੇ ਤੇ ਵੇਚਦੇ ਨੇ। ਕੋਈ ਵਿਰਲਾ ਹੀ ਹੈ ਜਿਹਦੀ ਸੁਰਤ ਸ਼ਬਦ ਨਾਲ ਜੁੜਦੀ ਹੈ, ਕੋਈ ਵਿਰਲਾ ਹੀ ਹੈ ਜਿਸ ਦਾ ਮਨ ਪ੍ਰਭੂ ਨਾਲ ਜੁੜਦਾ ਹੈ। ਨਵਾਬ ਨੇ ਸਜਦਾ ਕੀਤਾ ਔਰ ਨਵਾਬ ਨੂੰ ਦੱਸਿਆ, ਨਮਾਜ਼ ਤੇ ਮਨ ਦੀ ਹੁੰਦੀ ਹੈ, ਬੰਦਗੀ ਤੇ ਮਨ ਦੀ ਹੁੰਦੀ ਹੈ, ਔਰ ਮਨ ਹੀ ਨਹੀਂ ਖੁਦਾ ਦੇ ਤੇ ਨਮਾਜ਼ ਕਿਹੜੀ ਗੱਲ ਦੀ ਹੈ? ਸ਼ਰਮਸਾਰ ਵੀ ਹੋਇਆ ਨਵਾਬ ਔਰ ਸਜਦਾ ਵੀ ਕੀਤਾ ਹੈ।